ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Babli Matti। ਅੱਜ ਤੁਹਾਨੂੰ ਇੱਕ ਘੈਂਟ ਚੀਜ਼ ਦਿਖਾਉਣੀ ਆ ਵੀ ਮੰਨ ਲਓ ਜਿਹੋ ਜਿਹਾ ਤਾਂ ਕਨੈਡਾ ਅਮਰੀਕਾ ਦੇਖ ਲਿਆ, ਚੰਡੀਗੜ੍ਹ ਵੇਖ ਲਿਆ, ਕੋਈ ਗੋਆ ਸ਼ਹਿਰ ਦੇਖ ਲਿਆ, ਆਪਣੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਬਿਲਕੁਲ ਰਾਮਪੁਰੇ ਦੇ ਲਾਗੇ ਲਹਿਰੇ ਬੇਗੇ ਬਾਈ ਹੋਰਾਂ ਨੇ ਐਦਾਂ ਦੀ ਲੋਕੇਸ਼ਨ ਬਣਾਈ ਹੋਈ ਆ ਵੀ ਟੌਪ ਕਲਾਸ ਕੰਮ ਆ ਯਾਰ। ਜੇ ਆਪਦੀ ਫੈਮਿਲੀ ਨੂੰ ਆਪਣੇ ਘੁਮਾਉਣ ਲੈ ਕੇ ਆਉਣਾ ਛੁੱਟੀਆਂ ਦੇ ਵਿੱਚ ਤਾਂ ਕੋਈ ਐ ਨਹੀਂ ਕਹੂਗਾ ਵੀ ਜਾਂ ਕੋਈ ਘਾਟ ਬਾਧ ਆ ਗਈ, ਪੂਰਾ ਫੁੱਲ ਇੰਜੋਏ ਹੁੰਦਾ ਨਹਾਉਣ ਧੋਣ ਦਾ। ਬਾਈ ਹੋਰਾਂ ਨੇ ਵਿੱਚ ਸਿੱਪ ਬਣਾਈ ਹੋਈ ਹੈਗੀ, ਆਜੋ ਤੁਹਾਨੂੰ ਸਾਰਾ ਕੁਝ ਦਿਖਾਉਣੇ ਆ। ਇੱਥੇ ਫੈਮਲੀਆਂ ਬਹੁਤ ਇਕੱਠੀਆਂ ਹੋ ਹੋ ਕੇ ਆਉਂਦੀਆਂ ਨੇ ਇੰਜੋਏ ਕਰਨ। ਆਹ ਸਿੱਪ ਬਣਾਈ ਹੈ ਵੀਰੇ, ਇਹ ਸਿੱਪ ਬਣਾਈ।
ਆਹੀ ਸ਼ਿਪ ਆ ਬਾਈ। ਆ ਜਿਹੜਾ ਮੇਨ ਪੁਆਇੰਟ ਆ, ਅਟਰੈਕਸ਼ਨ ਪੁਆਇੰਟ ਆ ਵਾਟਰ ਪਾਰਕ ਦਾ, ਤੁਹਾਡੇ ਲਹਿਰੇ ਬੇਗੇ ਤੋਂ ਸਾਰਿਆਂ ਤੋਂ ਵੱਖ ਚੀਜ਼ ਬਣੀ ਆ ਵੀਰੇ।
ਅੱਛਾ,
ਆਹ ਵਾਲੀ ਚੀਜ਼ ਜਿਹੜੀ ਆ, ਬਾਹਲੀ ਘੈਂਟ ਚੀਜ਼ ਆ ਤੇ ਲੋਕ ਇਹਨੂੰ ਦੇਖ ਕੇ ਬੜਾ ਖੁਸ਼ ਹੁੰਦੇ ਆ।
ਠੀਕ ਹੈ, ਠੀਕ ਠੀਕ ਹੈ ਜੀ।
ਇਹਨੂੰ ਲੋਕੀ ਇੱਧਰ ਦੇਖਣ ਆਉਂਦੇ ਆ ਸਪੈਸ਼ਲ।
ਸਪੈਸ਼ਲ ਦੇਖਣੀ ਆਉਂਦੇ ਆ।
ਹਾਂਜੀ, ਇੱਥੇ ਇਹਦੇ ਵਿੱਚ ਜਿਵੇਂ ਬੱਚੇ ਛੋਟੀਆਂ ਛੋਟੀਆਂ ਸਲਾਈਡਾਂ ਬਣੀਆਂ ਹੋਈਆਂ ਬੱਚਿਆਂ ਵਾਸਤੇ, ਆਹ ਲੈ ਸਕਦੇ ਆ ਉਹ।
ਮਾੜਾ ਜਿਹਾ ਇੱਧਰ ਤੱਕ ਦਿਖਾ।
ਤੇ ਬਾਕੀ ਪੂਰੇ ਵਾਟਰ ਪਾਰਕ ਦਾ ਤੁਹਾਨੂੰ ਥੋੜਾ ਜਿਹਾ ਰਿਵਿਊ ਕਰਾਉਂਦੇ ਆ, ਆਜੋ।
ਠੀਕ ਹੈ, ਠੀਕ ਹੈ, ਆ ਜਾਓ, ਆ ਜਾਓ, ਆ ਜਾਓ। ਯਾਰ ਇੱਕ ਨਾ ਘੈਂਟ ਚੀਜ਼ ਬਣੀ ਹੋਈ ਹੈ ਯਾਰ, ਜਿਹੋ ਜਿਹਾ ਗੋਆ ਜਾਏ, ਜਿਹੋ ਜਿਹਾ ਇੱਥੇ ਜਾਏ।
ਸਹੀ ਗੱਲ ਆ ਵੀਰੇ।
ਹਾਂ ਵੀਰੇ, ਜਾਮਾ ਜਾਮਾ ਕਰਿਆ ਹੋਇਆ ਬਾਈ ਹੋਰਾਂ ਨੇ। ਇੱਧਰ ਦਿਖਾ। ਇਹ ਵੀਰੇ ਜਿਹੜੀਆਂ ਜਿਵੇਂ ਮੰਨ ਲਓ ਆਹ ਇੱਧਰ ਜਿਵੇਂ ਆਹ ਚੀਜ਼ ਬਣੀ ਹੋਈ ਆ, ਇਹ ਉੱਪਰ ਦੀ ਪਾਣੀ ਦੇ ਵਿੱਚ ਉੱਪਰ ਦੀ ਆਉਂਦਾ ਬੰਦਾ ਚੜ੍ਹ ਕੇ।
ਚੜ੍ਹ ਕੇ ਆਉਂਦਾ ਵੀਰੇ, ਆਹ ਸਲਾਈਡ ਬਣੀ ਹੋਈ ਆ।
ਆ ਵਿਖਾਈ, ਜਿਹੜੀਆਂ ਪੌੜੀਆਂ ਜਿਹੀਆਂ ਬਣੀਆਂ ਹੋਈਆਂ ਨੇ, ਉੱਪਰ ਦੀ ਚੜ੍ਹ ਕੇ ਪਾਣੀ ਦੇ ਵਿੱਚ ਦੀ ਏਦਾਂ ਛਾਲ ਲੱਗਦੀ ਆ। ਬੱਚੇ, ਬੁੜੀਆਂ, ਜਿਵੇਂ ਮੰਨ ਲਓ ਬੁੜੀਆਂ, ਕੋਈ ਵੀ ਪ੍ਰਕਾਰ ਦਾ ਉਮਰ।
ਆਹ ਬੰਦਾ ਵੀ ਸਲਾਈਡ ਅਟੈਂਡੈਂਟ ਆ, ਜਿਹੜੀ ਆ ਸਲਾਈਡਾਂ ਹੈਗੀਆਂ ਨਾ, ਉਹਨਾਂ ਨੂੰ ਆਹ ਆਪਰੇਟ ਕਰਦਾ, ਜਿਵੇਂ ਉਹਨੂੰ ਸਾਰਾ ਪਤਾ ਹੈ ਕਿ ਸਲਾਈਡਾਂ ਕਿਵੇਂ, ਕੀ ਸਿਸਟਮ ਸਲਾਈਡਾਂ ਦਾ।
ਠੀਕ ਹੈ ਜੀ। ਅੱਛਾ
ਆਹ ਬੰਦੇ ਨੂੰ ਸਾਰਾ ਪਤਾ ਸਲਾਈਡਾਂ ਬਾਰੇ।
ਅੱਛਾ ਵੀਰੇ, ਇਹ ਆਹ ਦਿਨ ਚ ਕਿੰਨੇ ਕੁ ਲੋਕ ਆ ਜਾਂਦੇ ਨੇ ਵੀਰੇ ਇੱਥੇ?
ਆ ਜਾਂਦਾ ਵੀਰੇ 500 600 ਬੰਦਾ।
ਠੀਕ ਹੈ, ਠੀਕ ਹੈ। ਆਹ ਵੇਖੋ ਬਈ, ਲੋਕ ਐਂਟਰਟੇਨਮੈਂਟ ਕਰਨ ਆਉਂਦੇ ਨੇ।
ਆਹ ਸਾਡਾ ਰੇਨ ਡਾਂਸ ਵੀਰੇ, ਆਹ ਜਿਹੜੀ ਚੀਜ਼ ਆ ਰੇਨ ਡਾਂਸ ਆ ਉਹ।
ਕਿਵੇਂ ਵੀਰੇ? ਅੱਛਾ,
ਇੱਥੇ ਉੱਪਰ ਤੇ ਜਿਵੇਂ ਸ਼ਾਵਰ ਚੱਲਦਾ, ਥੱਲੇ ਥੋੜਾ ਜਿਹਾ ਡੀਜੇ ਡੂਜੇ ਵਾਲਾ ਮਾਹੌਲ ਕਰਕੇ ਬੰਦੇ ਨੱਚਦੇ ਆ ਇੱਧਰ।
ਠੀਕ ਹੈ, ਠੀਕ ਹੈ, ਠੀਕ। ਬੜਾ ਮਾਰਦੇ ਰਹੇ ਆ। ਸਾਰਾ ਵਿਊ ਦਿਖਾ ਦੇ, ਇੱਧਰ ਦਿਖਾ ਦੇ ਜਰਾ, ਦੇਖ ਕੇ ਮਨ ਖੁਸ਼ ਹੋ ਜਾਂਦਾ। ਬਹੁਤ ਘੈਂਟ ਚੀਜ਼ ਬਣਾਈ ਹੋਈ ਆ ਬਾਈਆਂ ਨੇ। ਨਵੀਆਂ ਵਿਆਹੀਆਂ ਜੋੜੀਆਂ ਜਿਵੇਂ ਹਨੀਮੂਨ ਤੇ ਜਾਂਦੀਆਂ ਨੇ ਨਾ ਵੀਰੇ, ਵੀ ਇੱਥੇ ਐਂਟਰਟੇਨਮੈਂਟ ਕਰਨ ਆਉਂਦੇ ਨੇ। ਆਹ ਦੇਖੋ ਲੋਕ ਬਈ, ਇਹ ਜਿਹੜੀਆਂ ਵਰਦੀਆਂ ਜੀਆਂ ਨੇ, ਇਹ ਸਾਰੀਆਂ ਇੱਕੋ ਜਿਹੀਆਂ ਪਾਈਆਂ ਹੋਈਆਂ ਨੇ।
ਜਿਹੜੀ ਵਰਦੀਆਂ ਵੀਰੇ ਆ, ਸਪੈਸ਼ਲ ਆਪਣਾ ਜਿਹੜਾ ਵਾਟਰ ਪਾਰਕ ਆ, ਜਿਹੜੇ ਵਾਟਰ ਪਾਰਕ ਆ ਸਪੈਸ਼ਲ ਪ੍ਰੋਵਾਈਡ ਕਰਦਾ ਇਹਨੂੰ ਆ ਜਿਹੜਾ ਕੱਪੜਾ ਨਾਈਲੋਨ ਤੇ ਲਾਈਕਰਾ ਕੱਪੜਾ ਚੱਲਦਾ ਜਿਵੇਂ ਸਲਾਈਡਾਂ 'ਚ, ਉਹਨੂੰ ਰਿਸਕ ਨਹੀਂ ਰਹਿੰਦਾ ਕਿਤੇ, ਉਹ ਕਰਕੇ ਉਦੋਂ ਕਰਕੇ ਉਹ ਪਾਇਆ।
ਹਾਂ, ਆ ਜਾਓ ਬਈ, ਹੁਣ ਜਿੱਥੇ ਮੁੰਡੇ ਕੁੜੀਆਂ ਮੌਜ ਮਸਤੀ ਕਰਦੇ ਨੇ, ਆਪਾਂ ਤੁਹਾਨੂੰ ਉਹ ਦਿਖਾਉਣੇ ਆ। ਤੇ ਮੰਨ ਲਓ ਇਹ ਮੇਨ ਸਵੀਮਿੰਗ ਹੈ, ਸਵੀਮਿੰਗ ਪੂਲ ਵੀਰੇ?
ਨਹੀਂ ਆ ਵਾਟਰ ਪਾਰਕ ਦੀ ਜਿਹੜੀ ਲੋਕੇਸ਼ਨ ਆ, ਵੇ ਪੁੱਲ ਆ, ਇੱਥੇ ਵੇਵ ਚੱਲਦੀਆਂ ਪਾਣੀਆਂ ਦੀ, ਤੇ ਜਦੋਂ ਪਾਣੀ ਦੀ ਵੇਵ ਚੱਲਦੀ ਆ ਉੱਥੇ ਇੰਜੋਏ ਕਰਦੇ ਆ ਜਿਹੜੇ ਕਸਟਮਰ ਆਉਂਦੇ ਆ ਸਾਰੇ।
ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਵੇਵ ਚੱਲਦੀ ਆ। ਹੁਣ ਤਾਂ ਇਹਦੀ ਟਾਈਮਿੰਗ ਜਿਹੜੀ ਆ ਆਫ ਹੋ ਗਈ, ਅੱਧਾ ਪੌਣਾ ਘੰਟਾ ਵਾਸਤੇ ਚੱਲਦੀ ਆ ਇਹ, ਦਿਨ ਦੇ 2-3 ਵਾਰੀ ਓਪਨ ਹੁੰਦਾ ਆ।
ਠੀਕ ਠੀਕ ਹੈ ਵੀਰੇ, ਠੀਕ ਹੈ।
ਹਾਂਜੀ।
ਆ ਜਾਓ ਵੀਰੇ, ਆ ਜਾ ਬਈ। ਉਹ ਦੇਖੋ ਯਾਰ, ਕਿੰਨੀਆਂ ਘੈਂਟ ਘੈਂਟ ਚੀਜ਼ਾਂ ਨੇ, ਉਹ ਸਾਰੀਆਂ ਆ ਕੇ ਪਾਣੀ 'ਚ ਹੀ ਡਿੱਗਦੀਆਂ ਨੇ ਵੀਰੇ।
ਆਹੋ ਵੀਰੇ, ਇਹ ਸਲਾਈਡਾਂ ਹੈਗੀਆਂ ਸਾਰੀਆਂ ਪਾਣੀ 'ਚ ਆ ਕੇ ਡਿੱਗਦੇ ਆ।
ਠੀਕ ਹੈ, ਠੀਕ ਹੈ। ਆਹ ਚੀਜ਼ ਦਿਖਾ ਬਾਈ ਫਿਰ ਇਹਨੂੰ ਬਈ, ਇੱਕ ਘੈਂਟ ਚੀਜ਼ ਹੈ ਯਾਰ ਆਹ। ਵੀਰੇ। ਪਹਿਲਾਂ ਇਹ ਆਏ ਸੀ ਨਾ ਜਿਵੇਂ ਇਦਾਂ ਦੀ ਸਹੂਲਤ ਆ ਕਈ ਵਾਰੀ ਆਪਾਂ ਨੂੰ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ, ਗੋਆ ਵਰਗੇ ਸ਼ਹਿਰਾਂ ਦੇ ਵਿੱਚ ਉੱਥੇ ਮਿਲਦੀ ਸੀ। ਹੁਣ ਇਹ ਆਪਣੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਬਹੁਤ ਵਧੀਆ ਵੀ ਮੰਨ ਲਓ ਐਂਟਰਟੇਨਮੈਂਟ ਵਾਸਤੇ ਚੀਜ਼ ਬਣੀ ਆ, ਹਨਾ?
ਬਿਲਕੁਲ ਸਹੀ,
ਇਹਦਾ ਫਾਇਦਾ ਬਹੁਤ ਉਠਾਉਂਦੇ ਹੋਣਗੇ ਲੋਕ।
ਨਹੀਂ ਨਹੀਂ, ਬਿਲਕੁਲ ਸਹੀ ਕਿਹਾ ਵੀਰੇ। ਆ ਜਿਹੜੀ ਚੀਜ਼ ਬਣੀ ਆ ਨਾਰਥ ਈਸਟ ਦੀ ਸਭ ਤੋਂ ਲਾਰਜੈਸਟ ਬਣੀ ਆ, ਤੇ ਲੋਕੀ ਦੂਰੋਂ ਦੂਰੋਂ ਇੱਧਰ ਘੁੰਮਣ ਆਉਂਦੇ ਆ। ਜਿਹੜਾ ਵਿਊ ਆ ਬੜਾ ਘੈਂਟ ਵਿਊ ਆ, ਸਿਰਾ ਵੀਰੇ।
ਹਾਂ, ਠੀਕ ਹੈ। ਇਹ ਕਿੰਨੇ ਏਕੜ ਚ ਬਣਿਆ ਹੋਇਆ ਵੀਰੇ ਇਹ?
ਉਦੋਂ ਵੀਰੇ ਆ ਤਾਂ 12-13 ਕਿੱਲਿਆਂ 'ਚ ਬਣਿਆ ਹੋਇਆ ਟੋਟਲ ਆ ਉਹ।
13 ਕਿੱਲੇ ਚ। ਹਾਂ, ਇੱਧਰ ਦਿਖਾ ਦੇ ਸਾਰੇ ਇੱਧਰ ਕੋ।
ਆਹ ਰੈਸਟੋਰੈਂਟ ਪੁਆਇੰਟ ਆ, ਖਾਣ ਪੀਣ ਵਾਲਾ ਸਿਸਟਮ ਵੀ 1 ਤੋਂ 4 ਜਿਹੜਾ ਇਨਕਲੂਡ ਹੀ ਆ।
ਠੀਕ ਹੈ, ਠੀਕ। ਆ ਗਿਆ ਰੈਸਟੋਰੈਂਟ, ਜਦੋਂ ਵਿੱਚ ਬੰਦੇ ਨੇ ਖਾਣੀ ਪੀਣੀ ਆ ਕੋਈ ਚੀਜ਼ ਤਾਂ ਇੱਥੇ ਉਪਲਬਧ ਹੁੰਦੀ ਹੈ ਉਹ ਚੀਜ਼। ਆਇਓ ਵੀਰੇ।
ਇੱਥੇ ਦਿਖਾ ਦੋ ਇੱਕ ਵਾਰੀ। ਉਹ ਵਾਲਾ ਪੁਆਇੰਟ ਕਰਨਾ ਹੁਣ ਆਪਾਂ ਕੈਪਚਰ, ਲਾਸਟ ਪੁਆਇੰਟ ਰਹਿ ਗਿਆ।
ਇਹ ਕਿਹੜਾ ਵੀਰੇ? ਉਹ?
ਉਹ ਵਾਲਾ ਆ ਲਾਸਟ ਪੁਆਇੰਟ ਰਹਿ ਗਿਆ।
ਹਾਂ ਹਾਂ, ਫਿਰ ਇੱਧਰ ਦੀ ਚੱਲਦੇ ਆ ਜਾਓ।
ਚੱਲ
ਬਸ ਆਪਣਾ ਇੱਕ ਪੁਆਇੰਟ ਰਹਿ ਗਿਆ, ਬਾਕੀ ਤਾਂ ਬਹੁਤ ਚੀਜ਼ਾਂ ਰਹਿ ਗਈਆਂ। ਥੋੜਾ ਸਾਡੇ ਕੋਲ ਵੀ ਸਮਾਂ ਘੱਟ ਸੀਗਾ ਤੇ ਬਾਕੀ ਥੋੜਾ ਜਿਹਾ ਲੇਟ ਹੋ ਗਏ ਆਉਣ ਚ ਅਸੀਂ।
ਸਹੀ ਗੱਲ ਆ। ਆ ਜਿਹੜੀ ਲੋਕੇਸ਼ਨ ਆ ਵਾਟਰ ਪਾਰਕ ਦੀ ਆ, ਉਹ
ਹੁਣ ਦੱਸੋ ਵੀਰੇ ਇਹਦੇ ਬਾਰੇ।
ਆ ਜਿਹੜਾ ਵੀਰੇ ਜਿਹੜਾ ਪਾਣੀ ਨਹੀਂ ਡਿੱਗ ਰਿਹਾ ਪਹਾੜਾਂ ਤੋਂ, ਆ ਜਿਹੜਾ ਫਨ ਵਾਟਰਫਾਲ ਤੇ ਨਾਮ ਤੇ ਜਾਣਿਆ ਜਾਂਦਾ ਏ। ਵਾਟਰ ਪਾਰਕ ਦੇ ਵਿੱਚ ਲੋਕੇਸ਼ਨ ਆ, ਰੈਸਟੋਰੈਂਟ ਦੇ ਨਾਲ ਹੀ ਲੋਕੇਸ਼ਨ ਆ, ਬਾਹਲੀ ਘੈਂਟ ਲੋਕੇਸ਼ਨ ਆ। ਇੱਥੋਂ ਵੀ ਲੋਕੀ ਬੜਾ ਨਜ਼ਾਰਾ ਕਰਕੇ ਆਉਂਦੇ, ਤੁਸੀਂ ਆਪ ਹੀ ਦੇਖ ਸਕਦੇ ਹੋ ਕੈਮਰਾ ਲਗਾ ਕੇ ਉਹਦੇ ਨਜ਼ਾਰੇ ਲਈ ਆ ਰਿਹਾ।
ਹਾਂ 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 ਹਾਂ,
ਉੱਪਰ ਦੀ ਲੋਕੇਸ਼ਨ ਵਾਲੀ ਫੋਟੋ ਫੋਟੋ।
ਵੀ ਹਰ ਇੱਕ ਤਰੀਕੇ ਦੀ ਹਰ ਇੱਕ ਚੀਜ਼ ਦੀ ਸਹੂਲਤ ਮਿਲਦੀ ਆ, ਬੰਦਾ ਕਿਸੇ ਵੀ ਟਾਈਪ ਦਾ ਇੰਜੋਏ ਕਰ ਸਕਦਾ।
ਬਿਲਕੁਲ ਬਿਲਕੁਲ ਵੀਰੇ, ਇੱਧਰ
ਹਾਂ, ਇੱਧਰ ਆ ਜਾਓ, ਆ ਕੋਲੇ ਆ ਕੇ ਦਿਖਾ ਦਿਓ ਮਾੜਾ ਜਿਹਾ। ਤੇ ਉਹ ਜਿਹੜਾ ਉਹ ਜਹਾਜ਼ ਬਣਾਇਆ ਹੋਇਆ ਉਹ ਇੱਧਰ ਦੀ ਵੀ ਮਾੜਾ ਜਿਹਾ ਲੋਕੇਸ਼ਨ ਦਿਖਾ ਦਿਓ ਇੱਧਰ ਦੀ ਵੀ। ਆ ਜਾਓ, ਅੱਗੇ ਚੱਲਦੇ ਆ।
ਆ ਵੀਰੇ ਸਾਡੀ ਕ੍ਰੇਜ਼ੀ ਰਿਵਰ ਆ, ਕ੍ਰੇਜ਼ੀ ਰਿਵਰ ਆ ਇਹ।
ਕਿਵੇਂ ਵੀਰੇ?
ਆ ਜਿਹੜੀ ਟਿਊਬਾਂ ਪਈਆਂ ਹੋਈਆਂ ਨਾ, ਇੱਥੋਂ ਬੰਦਾ ਬਹਿ ਕੇ ਪੂਰਾ ਪੂਰਾ ਸਲਾ ਉਹ ਕਰ ਸਕਦਾ, ਪੂਰਾ ਘੁੰਮ ਸਕਦਾ ਅੱਗੇ ਪਿੱਛੇ ਦਾ ਏਰੀਆ, ਜਿਹੜੀ ਸ਼ਿਪ ਦੇ ਮੂਹਰੇ ਪੂਰੇ ਵਿਚਾਲੇ ਹੋ ਕੇ ਸਾਰਾ ਘੁੰਮ ਸਕਦਾ ਏ।
ਹਾਂ ਵੀਰੇ, ਪੂਰਾ ਘੁੰਮ ਸਕਦਾ। ਠੀਕ ਹੈ,
ਬੜੀ ਘੈਂਟ ਚੀਜ਼ ਆ ਇਹ ਵੀ।
ਠੀਕ ਹੈ। ਇੱਧਰ ਇੱਧਰ ਅੱਜ ਇਹ ਚੀਜ਼ ਦੇ ਨਾਲ ਬੰਦਾ ਵੀ ਸਾਰੇ ਵਾਟਰ ਜਿੱਥੇ ਜਿੱਥੇ ਤੱਕ ਪਾਣੀ ਫਿਰਦਾ ਉੱਥੇ ਉੱਥੇ ਤੱਕ ਘੁੰਮ ਸਕਦਾ, ਜਿਹੜੇ ਗੁਬਾਰੇ ਪਏ ਨੇ ਇਹਦੇ ਨਾਲ।
ਬਿਲਕੁਲ ਬਿਲਕੁਲ ਬਈ।
ਆ ਜਾ ਬਈ।
ਬਈ ਕਿੰਨਾ ਕੁ ਨਜ਼ਾਰਾ ਆਉਂਦਾ ਹੈਗਾ?
ਬਾਈ ਫੁੱਲ ਯਾਰ, 101% ਸਵਾਦ ਆ ਪੂਰਾ ਐਨ, ਕਹਿੰਦੇ ਹੁੰਦੇ ਆ ਨਾ ਕਾਟੋ ਫੁੱਲਾਂ ਤੇ ਆ।
ਪੂਰੇ ਫੁੱਲ ਵੀਰੇ, ਕਾਟੋ ਫੁੱਲਾਂ ਦੇ ਜਮਾ। ਠੀਕ ਠੀਕ ਹੈ, ਠੀਕ।
ਹਾਂ, ਸਪੈਰੋ ਔਨ ਫਲਾਵਰਸ।
ਉਧਰ ਵੀ ਪੁੱਛ ਲਾ, ਉਧਰ ਵੀ ਪੁੱਛ ਲਾ, ਹੁਣ ਪੁੱਛ ਲਾ।
ਬਾਬਲੀ ਚਹਿਲ ਮੱਤੀ ਵੀਰੇ, ਬਾਬਲੀ ਚਹਿਲ ਮੱਤੀ ਫੇਸਬੁੱਕ ਤੇ। ਬਾਈ ਪੂਰਾ ਨਜ਼ਾਰਾ ਆਉਂਦਾ ਜਮਾ ਐਨ
ਜਮਾ ਨਿਆਰਾ ਆਉਂਦਾ ਵੀਰੇ।
ਸਿਰਾ ਗੱਲ ਬਾਤ ਜਮਾ।
ਆ ਕੇ ਦੇਖੋ ਬਾਈ ਇੱਕ ਵਾਰ।
ਠੀਕ ਹੈ, ਠੀਕ ਹੈ। ਬਾਬਲੀ ਚਹਿਲ ਮੱਤੀ ਫੇਸਬੁੱਕ ਵੀਰੇ। ਹਾਂ ਵੀਰੇ, ਹਾਂ।
ਦਿਖਾ ਕੇ ਜਾਈ ਮੈਨੂੰ ਇੱਕ ਵਾਰੀ ਪੂਰੀ ਵੀਡੀਓ ਜਿਹੜੀ ਫੁੱਦੂ ਬਣੀ ਹੋਊਗੀ, ਉਹ ਵਿੱਚ ਵੌਇਸ ਕੱਟਦੀ ਕੁਛ ਕਿ ਆਪਣੀ ਵੌਇਸ ਉਹ ਕਰਦੀ, ਉਹ ਹੋਊਗਾ ਸਾਰਾ ਐਡਿਟ ਬਾਅਦ ਵੇਲੇ ਜਦੋਂ ਅਪਲੋਡ ਕਰਨਗੇ ਤੁਸੀਂ।
ਠੀਕ ਹੈ, ਠੀਕ। ਮਿਲਣਾ ਨਾ ਉਹ ਐਡੀਟਿੰਗ ਬਾਅਦ ਚ ਹੋਈ ਜਾਂਦੀ ਰਹਿੰਦੀ ਹੈ। ਹਾਂ ਹਾਂ ਹਾਂ, ਇਹ BN ਚ ਕੱਟ ਕੇ ਬਣਦੇ। ਹੁਣ ਵੀ ਲੈ ਜਿਹੜਾ ਆਪਾਂ ਬੋਲੀ ਜਾਂਦੇ ਆ, ਵਿੱਚ ਬੋਲੀ ਜਾਂਦੇ ਆ, ਇਹ ਸਾਰੀ ਚੀਜ਼ ਕੱਟੀ ਜਾਊਗੀ।
ਹਾਂ ਆਹੋ,
ਜਿਹੜੀ ਆ ਚੀਜ਼ਾਂ ਆ ਗਈਆਂ ਵੀਰੇ, ਮੜੇ ਲਵੇ ਰਹਿ, ਜਿਹੜੀਆਂ ਆ ਚੀਜ਼ਾਂ ਆ ਗਈਆਂ ਵੀਰੇ, ਇਹ ਮੰਨ ਲਓ।
ਆ ਜਿਹੜੇ ਬਣੇ ਹੋਏ ਵੀਰੇ ਕੋਸਟਿਊਮ ਪਾਏ ਹੋਏ ਆ ਲੋਕਾਂ ਨੇ, ਉਹਦੇ ਵਾਸਤੇ ਆ ਕੋਸਟਿਊਮ ਸ਼ੋਪ ਆ, ਨਾਲ ਲੋਕਰ ਰੂਮ ਆ, ਜਿਵੇਂ ਕੋਈ ਆਪਣਾ ਸਮਾਨ ਸਮੂਨ ਧਰ ਸਕਦਾ ਉਹਦੇ ਵਿੱਚ, ਪ੍ਰਾਈਵੇਸੀ ਆ।
ਹਾਂ ਹਾਂ, ਠੀਕ ਠੀਕ ਹੈ, ਠੀਕ ਹੈ। ਵੀ ਪ੍ਰਾਈਵੇਸੀ, ਕੋਈ ਵੀ ਮੋਬਾਈਲ ਵਗੈਰਾ ਕੁਝ ਵੀ ਰੱਖ ਸਕਦਾ ਇੱਥੇ।
ਬਿਲਕੁਲ ਬਾਈ। ਇਹ ਆਹ ਲੋਕ ਆ ਬੰਦਿਆਂ ਨੂੰ ਇੱਕ ਮਿੰਟ
ਜਿਹੜੀ ਵਰਦੀ ਮਿਲਦੀ ਹੈ ਬਈ, ਉਹ ਇੱਥੋਂ ਮਿਲਦੀ ਆ?
ਬਾਈ, ਇੱਥੋਂ ਮਿਲਦੀ ਆ ਕੋਸਟਿਊਮ।
ਇਹ ਵਰਦੀ ਦਾ ਪ੍ਰਾਈਸ ਕੀ ਹੁੰਦਾ ਮੰਨ ਲਓ?
ਬਾਈ 100 ਰੁਪਏ ਕੋਸਟਿਊਮ ਦਾ ਚਾਰਜ ਹੁੰਦਾ ਹੈ।
ਅੱਛਾ, ਵੀ ਮੰਨ ਲਓ ਜਿਵੇਂ ਬੰਦੇ ਨੇ ਆਉਣਾ, ਇਹ ਫੀਸ ਕਿੰਨੇ ਕੁ ਘੰਟਿਆਂ ਵਾਸਤੇ ਕਿੰਨੀ ਕੁ ਫੀਸ ਲਈ ਜਾਂਦੀ ਆ?
ਹਾਂਜੀ ਬਾਈ, 10 ਤੋਂ 6 ਟਾਈਮਿੰਗ ਹੈ ਆਪਣੀ ਵਾਟਰ ਪਾਰਕ ਦੀ।
ਸਵੇਰੇ 10 ਵਜੇ ਤੋਂ ਸ਼ਾਮ ਦੇ 6 ਵਜੇ ਤੱਕ।
ਹਾਂਜੀ ਬਾਈ, ਜਦੋਂ 6 ਵਜੇ ਤੱਕ ਤੁਹਾਡੀ ਮਰਜ਼ੀ ਆ, 6 ਵਜੇ ਦਾ ਆਉਣਾ ਤੁਸੀਂ 6 ਵਜੇ ਆ ਜਾਓ, ਜੇ ਪਹਿਲਾਂ ਆਉਣਾ ਤਾਂ ਪਹਿਲੇ ਆ ਜਾਓ।
ਅੱਛਾ, ਤੇ ਮੰਨ ਲਓ ਕਿੰਨੀ ਫੀਸ ਹੈ ਵੀਰੇ?
ਵੀਰੇ 1500 ਫੀਸ ਆਪਣੀ, 300 ਆਪਾਂ ਸਿਕਿਉਰਿਟੀ ਰੱਖਦੇ ਆ, ਜਾਂਦੀ ਵਾਰੀ ਮੋੜਦੇ।
ਠੀਕ ਹੈ, 1800 ਰੁਪਏ ਚ ਵੀ ਪੂਰਾ ਇੰਜੋਏ ਕਰ ਸਕਦੇ ਆ।
ਹਾਂਜੀ ਬਿਲਕੁਲ ਬਿਲਕੁਲ ਬਾਈ।
ਠੀਕ ਹੈ ਵੀਰੇ, ਠੀਕ ਹੈ।
ਭਰਾ ਤੋਂ ਕਟਾਣੀ ਆ ਮੈਂ ਤਾਂ ਕਟਾਣੀ ਆ ਬਾਈ। ਆਈ ਆ ਜਾਓ ਬਾਈ।
ਆ ਗਿਆ ਆਪਣਾ ਮੇਨ ਦਫ਼ਤਰ।
ਆ ਮੇਰਾ ਬੰਦਾ ਆਪਣਾ ਜੀ ਆ ਰਹੀ, ਇਹਦੀ ਵੀ ਥੋੜੀ ਜਿਹੀ ਉਹ ਕਰੋ ਬਾਈ।
ਲੋਕ ਜਮੈਣ ਬਈ ਰੁਪਈਆਂ ਦਾ ਲਾਹਾ ਪੂਰਾ ਲੈ ਕੇ ਜਾਂਦੇ ਨੇ।
ਹਾਂ ਬਈ, ਪੂਰਾ ਪੂਰਾ।
ਰੋਜ਼ਾਨਾ ਦੇ ਆਉਂਦੇ ਨੇ ਹਜ਼ਾਰਾਂ ਚ ਲੋਕ?
ਬਾਈ 1000 ਤੋਂ ਐਤਵਾਰ ਨੂੰ 3-4000 ਤੇ ਜਾਂਦੇ ਆ।
ਅੱਛਾ ਵੀਰੇ।
ਤੇ ਉਹ ਰੋਜ਼ ਦਾ 1000 ਆ।
ਠੀਕ ਹੈ ਵੀਰੇ, ਠੀਕ ਹੈ। ਵੀ ਮੰਨ ਲਾ ਗੋਆ ਵਰਗਾ ਸਵਾਦ ਲੈਂਦੇ ਨੇ ਇੱਥੇ ਆ ਕੇ।
ਪੂਰਾ ਬਈ ਪੂਰਾ।
ਠੀਕ ਆ, ਓਕੇ, ਧੰਨਵਾਦ ਜੀ। ਅਗਲੀ ਵੀਡੀਓ 'ਤੇ ਫੇਰ ਮਿਲਾਂਗੇ, ਇਹੋ ਜਿਹੀਆਂ ਚੀਜ਼ਾਂ ਲੈ ਕੇ ਆਉਂਦੇ ਰਹਾਂਗੇ ਤੁਹਾਡੇ ਲਈ। ਧੰਨਵਾਦ ਜੀ।